ਓਏ ਸੁੱਖਿਆ, ਓਏ ਤੂੰ ਮਾੜਾ ਮੋਟਾ ਸੰਧਿਆ ਉੱਠ ਖੜਾ ਕਰ, ਦੁਪਹਿਰਾ ਹੋ ਗਿਆ। ਨਾਲੇ ਆਪ ਗੜਾ ਲੈਣਾ, ਨਾਲੇ ਮੈਨੂੰ ਦਵਾਉਣਾ ਗਾ। ਓਏ ਛੋਟੇ ਵੀਰ, ਓਏ ਮਾਨ ਕਿਹੜਾ ਘਰੇ ਹੈਗਾ? ਓਏ ਮਾਨ ਤਾਂ ਘਰੇ ਹੈ ਨੀਗਾ, ਆਪਾਂ ਚੱਲ ਘਰੇ ਹੋਰ ਵੀ ਜਾਣਾ ਆ, ਉਹ ਤਾਂ ਘਰੇ ਹੀ ਆ। ਹਾਏ ਵੇ, ਵੇ ਤੁਸੀਂ ਅਜੇ ਇੱਥੇ ਹੀ ਲੱਗੇ ਪਏ ਹੋ? ਉਹ ਭਗਵਾਨ, ਤੂੰ ਤਾਂ ਚੁੱਪ ਕਰ ਜਾ, ਚੰਨੀ ਮੇਰੇ ਹੁਣੀ ਸ਼ਾਮ ਪਾ ਕੇ ਹਟਿਆ। ਨਾਲੇ ਐਂ ਦੱਸ, ਤੂੰ ਸਾਡੇ ਮਗਰ ਕਿਵੇਂ ਆ ਗਈ? ਤੇ ਮੈਂ ਤੁਹਾਡੇ ਮਗਰ ਨਹੀਂ ਆਈ, ਮੈਂ ਤਾਂ ਮਾਨ ਦੀ ਨੰਨੀ ਪਰੀ ਦੇਖਣ ਆਈ ਸੀ। ਹਾਏ ਓਏ, ਉਹ ਤੂੰ ਕੱਲੀ ਜਾ ਆਈ, ਸਾਨੂੰ ਵੀ ਨਾਲ ਲੈ ਜਾਂਦੀ, ਅਸੀਂ ਵੀ ਦੇਖ ਆਉਂਦੇ, ਨਾਲੇ ਦੋ ਲੱਡੂ ਖਾ ਆਉਂਦੇ ਮਾਨ ਦੇ। ਵੇ ਤੁਹਾਡੇ ਕਰਮ ਹੀ ਚੰਗੇ ਆ, ਮਾਨ ਘਰੇ ਹੈ ਨੀਗਾ, ਨਹੀਂ ਤਾਂ ਲੱਡੂ ਛੱਡ, ਸੋਨੂੰ ਉਹ ਕਾਜੂ ਕਤਲੀ ਖਵਾਉਂਦਾ। ਕਿਉਂ, ਅਸੀਂ ਕਰਤਾ? ਵੇ ਮੈਨੂੰ ਤਾਂ ਪ੍ਰੀਤ ਨੇ ਦੱਸਿਆ, ਕਹਿੰਦੀ ਜਿਹੜਾ ਜਾਣੇ ਕੱਲ ਦੋਨੇ ਨਹੀਂ ਆਏਗੇ। ਫੇਰ? ਫੇਰ ਮਾਨ ਨੇ ਆਥਣੇ ਆ ਕੇ ਸਾਰਾ ਗੋਹਾ ਕੱਲੇ ਨੇ ਸਿੱਟਿਆ।